ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਜ਼ਬੂਰਾਂ ਦੀ ਪੋਥੀ ਦਾ ਸਤਾਹਠ ਅਧਿਆਏ, ਸਾਰੀਆਂ ਉਮਤਾਂ ਦਾ ਪਰਮੇਸ਼ਵਰ। ਪਹਿਲੀ ਆਇਤ, ਪਰਮੇਸ਼ਰ ਸਾਡੇ ਉੱਤੇ ਦਇਆ ਕਰੇ ਅਤੇ ਸਾਨੂੰ ਬਰਕਤ ਦੇਵੇ ਅਤੇ ਆਪਣਾ ਮੁਖੜਾ ਸਾਡੇ ਉੱਤੇ ਚਮਕਾਵੇ। ਸਲਹ। ਦੂਸਰੀ ਆਇਤ, ਤਾਂ ਜੋ ਤੇਰਾ ਰਾਹ ਧਰਤੀ ਉੱਤੇ, ਤੇਰੀ ਮੁਕਤੀ ਸਾਰੀ ਕੌਮਾਂ ਵਿੱਚ ਜਾਣੀ ਜਾਵੇ। ਤੀਸਰੀ ਆਇਤ, ਹੇ ਪਰਮੇਸ਼ਰ, ਲੋਕ ਤੈਨੂੰ ਸਲਾਹੁਣ, ਸਾਰੇ ਲੋਕ ਤੈਨੂੰ ਸਲਾਹੁਣ। ਚੌਥੀ ਆਇਤ, ਉਮਤਾਂ ਆਨੰਦ ਹੋਣ ਅਤੇ ਲਲਕਾਰਨ, ਕਿਉਂ ਜੋ ਤੂੰ ਲੋਕਾਂ ਦਾ ਧਰਮ ਨਾਲ ਨਿਆਂ ਕਰੇਂਗਾ ਅਤੇ ਧਰਤੀ ਉੱਤੇ ਉਮਤਾਂ ਤੇਰੀ ਉਮਤਾਂ ਦੀ ਅਗਵਾਈ ਕਰੇਂਗਾ। ਸਲਹ। ਪੰਜਵੀਂ ਆਇਤ, ਹੇ ਪਰਮੇਸ਼ਰ, ਲੋਕ ਤੈਨੂੰ ਸਲਾਹੁਣ, ਸਾਰੇ ਲੋਕ ਤੈਨੂੰ ਸਲਾਹੁਣ। ਛੇਵੀਂ ਆਇਤ, ਭੌਂ ਨੇ ਆਪਣਾ ਹਾਸਲ ਦਿੱਤਾ ਹੈ, ਪਰਮੇਸ਼ਰ, ਹਾਂ, ਸਾਡਾ ਪਰਮੇਸ਼ਰ ਸਾਨੂੰ ਬਰਕਤ ਦੇਵੇਗਾ। ਸੱਤਵੀਂ ਆਇਤ, ਪਰਮੇਸ਼ਰ ਸਾਨੂੰ ਬਰਕਤ ਦੇਵੇ ਅਤੇ ਧਰਤੀ ਦੀਆਂ ਚਾਰੇ ਕੂਟਾਂ ਉਸ ਦਾ ਭੈ ਮੰਨਣਗੀਆਂ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰੇ ਜੈ ਮਸੀਹ ਕੀ।